ਕਿ ਅੱਜ ਜੋ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਕਿਸ ਕਾਰਨ ਹੈ, ਕਿਆ ਕਾਰਨ ਹੈ?
ਤੇ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੀਡੀਆ ਦਾ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਮੀਡੀਆ ਦਾ ਜਿਹੜੇ ਇੱਕ ਮੈਸੇਜ ਤੇ ਇੱਥੇ ਪਹੁੰਚੇ ਆ। ਤੇ ਤੁਹਾਨੂੰ ਪਤਾ ਹੋਣਾ ਕਿ ਪਹਿਲੀ ਤਰੀਕ ਨੂੰ ਮਾਨਯੋਗ ਅਦਾਲਤ ਵੱਲੋਂ ਇੱਕ ਆਰਡਰ ਆਏ ਸੀ, ਜੋ ਕਿ ਪ੍ਰੋਫਟ ਬਜਿੰਦਰ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ, ਪਰ ਉਹ ਹੁਣ ਬਲਾਤਕਾਰੀ ਬਣ ਚੁੱਕਿਆ, ਮਾਨਸਾ ਦੀ ਜੇਲ੍ਹ 'ਚ ਹੈ, ਉਹਨੂੰ ਸਜ਼ਾ ਸੁਣਾਈ ਗਈ ਸੀ। ਉਸ ਸਜ਼ਾ ਦੇ ਵਿੱਚ ਪਹਿਲੇ ਪੈਰੇ ਦੇ ਵਿੱਚ ਲਿਖਿਆ ਗਿਆ ਸੀਗਾ ਜੱਜਮੈਂਟ ਦੇ ਵਿੱਚ ਕਿ ਵੀ ਕੋਈ ਵੀ ਵਿਕਟਮ ਦਾ ਨਾਮ ਨਹੀਂ ਡਿਸਕਲੋਜ਼ ਕਰ ਸਕਦਾ, ਪਤਾ ਨਹੀਂ, ਆਇਡੈਂਟੀਫਿਕੇਸ਼ਨ ਨਹੀਂ, ਐਡਰੈਸ ਨਹੀਂ ਕੋਈ ਵੀ ਡਿਸਕਲੋਜ਼ ਕਰ ਸਕਦਾ। ਪਰ ਥਾਪਰ ਜਿਹੜਾ ਹੈ, ਸੁਰਜੀਤ ਥਾਪਰ, ਉਹਦੇ ਦੁਆਰਾ, ਕਿਉਂਕਿ ਉਹ ਸਪੋਕਸ ਪਰਸਨ ਹੈ ਉਹਦੀ ਚਰਚ ਦਾ, ਉਹਦੀ ਸੰਸਥਾ ਦਾ, ਪਾਸਟਰ ਬਜਿੰਦਰ ਦੀ, ਉਹਦੇ ਦੁਆਰਾ ਇੱਕ ਬਾਈਟ ਦਿੱਤੀ ਗਈ ਕਿ ਮੀਡੀਆ ਨੇ ਇੱਕ ਟ੍ਰਾਇਲ ਚਲਾਇਆ, ਹਵਾ ਚਲਾਈ, ਜਿਸ ਕਾਰਨ ਪ੍ਰੋਫਟ ਬਜਿੰਦਰ ਨੂੰ ਸਜ਼ਾ ਹੋਈ, ਨਹੀਂ ਤਾਂ ਉਹ ਦੋਸ਼ੀ ਨਹੀਂ ਸੀਗਾ, ਉਹ ਨਿਰਦੋਸ਼ ਸੀ। ਤੇ ਫਿਰ ਉਸਨੇ ਦਿਮਾਗ ਲੜਾ ਕੇ IT cell ਦਾ ਉਪਯੋਗ ਕੀਤਾ, ਕਿਉਂਕਿ ਜੱਜ ਦੇ ਜਿਹੜੇ ਆਰਡਰ ਸੀਗੇ ਉਹ ਤੋਂ ਬਹੁਤ ਸਾਰੀ ਪਬਲਿਕ ਟੁੱਟ ਚੁੱਕੀ ਸੀ। ਜਦੋਂ ਮੀਡੀਆ ਨੇ ਨਿਊਜ਼ ਦਿਖਾਈ, ਬਹੁਤ ਪਬਲਿਕ ਉਹਦੇ ਡੇਰੇ 'ਚੋਂ ਜਾ ਚੁੱਕੀ ਸੀ। ਤੇ ਪਬਲਿਕ ਜੋੜਨ ਵਾਸਤੇ ਉਹਨਾਂ ਨੇ ਕੀ ਕੀਤਾ, ਅਨਆਥੋਰਾਈਜ਼ YouTube channel hire ਕੀਤੇ, ਆਪਣੇ I T cell ਨੂੰ ਐਕਟਿਵ ਕੀਤਾ ਤੇ ਪਹਿਲੀ ਤਰੀਕ ਤੋਂ ਲੈ ਕੇ ਅੱਜ ਅੱਠ ਤਰੀਕ ਤੱਕ ਉਹਨਾਂ ਨੇ ਇਹੋ ਜਿਹੀ ਇਹੋ ਜਿਹੀ ਗੰਦੀ ਗੰਦੀ ਗਲਤ ਗਲਤ ਵੀਡੀਓਆਂ ਨਾਮ ਲੈ ਕੇ ਬਹੁਤ ਜ਼ਿਆਦਾ ਵੀਡੀਓਜ਼ ਪਾਤੀ। ਉਹਨਾਂ ਵੀਡੀਓ ਤੇ ਵੀਹ ਮਿਲੀਅਨ ਤੋਂ ਜ਼ਿਆਦਾ ਵਿਊ ਆ ਚੁੱਕੇ ਆ। ਜਦੋਂ ਵੀਹ ਮਿਲੀਅਨ ਤੋਂ ਬਾਅਦ ਵਿਊ ਆਏ ਤੇ ਸਾਨੂੰ ਫੋਨ ਤੇ ਫੋਨ, ਥ੍ਰੈਟ ਤੇ ਥ੍ਰੈਟ। ਉਸ ਵੀਡੀਓ 'ਚ ਇਹ ਵੀ ਕਿਹਾ ਗਿਆ ਵੀ ਮਸੀਹ ਭਾਈਚਾਰੇ ਨੂੰ ਬਦਨਾਮ ਕਰਨ ਵਾਲੀ, ਬਰਬਾਦ ਕਰਨ ਵਾਲੇ ਇਹ ਵਿਅਕਤੀ ਹੈ, ਸਾਡੇ ਬਾਰੇ ਕਿਹਾ ਗਿਆ ਤੇ ਉਹ ਵਿਕਟਮ ਬਾਰੇ ਕਿਹਾ ਗਿਆ ਤੇ ਮਸੀਹ ਸਮਾਜ ਨੂੰ ਭੜਕਾਇਆ ਵੀ ਗਿਆ ਤੇ ਇੱਕ ਨੂੰ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ ਦੁਆਰਾ। ਤੇ ਜਦੋਂ ਸਾਨੂੰ ਇਹ ਪਤਾ ਲੱਗਿਆ, ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਦੱਸਿਆ ਤੇ ਇਮੀਡੀਏਟਲੀ ਐਕਸ਼ਨ ਹੋਇਆ, ਐਫ ਆਈ ਆਰ ਕੱਟੀ ਹੈ। ਤੇ ਇਹ ਐਫ ਆਈ ਆਰ ਜਦੋਂ ਕੱਟੀ ਤੇ ਇਹ ਬੀ ਐਨ ਐਸ ਬਹੱਤਰ ਤੇ ਤਿੰਨ ਸੌ ਇਕਵੰਜਾ ਤੇ ਤਿੰਨ ਸੌ ਛਪੰਜਾ ਤੇ ਉਨਾਸੀ ਤੇ ਸਤਾਹਠ ਤੇ ਬਹੱਤਰ ਦੇ ਤਹਿਤ ਕੱਟੀ ਹੈ। ਅੱਠ ਤਰੀਕ ਦੀ ਐਫ ਆਈ ਆਰ ਹੈ। ਅਤੇ ਉਸ ਤੋਂ ਬਾਅਦ ਜਦੋਂ ਕੱਟੀ ਤੇ ਇਹਨਾਂ ਦਾ YouTube ਤੋਂ ਰਿਕਾਰਡ ਮੰਗਾਇਆ ਗਿਆ। ਜਿਹੜੇ ਵਿਅਕਤੀਆਂ ਦਾ YouTube ਤੋਂ ਰਿਕਾਰਡ ਮੰਗਾਇਆ ਗਿਆ, ਮੈਂ ਉਹਨਾਂ ਨੂੰ ਦੱਸਦਾ, ਦੌਰਾਨੇ ਪੜਤਾਲ ਹੈ, ਉਹਨਾਂ ਦਾ ਨਾਮ ਦੱਸਦਾ: ਪਾਸਟਰ ਹਰਦੀਪ ਸਿੰਘ, ਪਾਸਟਰ ਹਰਮੇਸ਼ ਸਿੰਘ, ਅਵਿਨਾਸ਼ ਕੁਮਾਰ, ਹਾਮਿਦ ਮਸੀਹ ਅਤੇ ਸੁਰਜੀਤ ਥਾਪਰ ਅਤੇ ਨਿਤੀਸ਼ ਕੁਮਾਰ ਦਾ ਰੋਲ। ਦੌਰਾਨੇ ਤਫਤੀਸ਼ YouTube ਤੋਂ ਇਹਨਾਂ ਦਾ ਰਿਕਾਰਡ ਮੰਗਾਇਆ ਗਿਆ। ਇਹਨਾਂ ਦੇ ਜਿਹੜੇ ਚੈਨਲ ਹੈ ਜਲਦ ਤੋਂ ਜਲਦ ਬਲੌਕ ਕੀਤੇ ਜਾਣਗੇ। ਜਿੱਦਾਂ ਹੀ ਰਿਕਾਰਡ ਆ ਜਾਂਦਾ, ਰਿਕਾਰਡ ਆਂਦੇ ਇਹਨੂੰ ਇਹਨੂੰ ਇਮੀਡੀਏਟਲੀ ਗ੍ਰਿਫਤਾਰ ਕੀਤਾ ਜਾਏਗਾ ਪੁਲਿਸ ਵੱਲੋਂ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਐਸਐਸਪੀ ਸਾਹਿਬ ਦਾ ਮੋਹਾਲੀ ਦਾ, ਜਿਨ੍ਹਾਂ ਨੇ ਇਮੀਡੀਏਟਲੀ ਐਫ ਆਈ ਆਰ ਕੀਤੀ, ਤੇ ਮਾਨਯੋਗ ਐਸਐਚਓ ਸਾਹਿਬ ਦਾ, ਜਿਨ੍ਹਾਂ ਨੇ ਇਮੀਡੀਏਟਲੀ ਤੇ ਐਕਸ਼ਨ ਲਿਆ ਤੇ ਬਹੁਤ ਜ਼ਰੂਰੀ ਸਮਝਦੇ ਹੋਏ ਐਫ ਆਈ ਆਰ ਦਰਜ ਕੀਤੀ।
ਇਹਦੇ ਵਿੱਚ ਇੱਕ ਚੀਜ਼ ਮੈਂ ਅ, ਜਿਹੜਾ ਇਹਨਾਂ ਨੇ ਨਾ ਅਸਲ 'ਚ ਕੀ ਹੈਗਾ, ਸਾਨੂੰ ਜਾਣਾ ਕਿਉਂ ਪਿਆ ਪੁਲਿਸ ਦੇ ਕੋਲ? ਜਿਹੜਾ ਇਹ ਇਸ ਚੀਜ਼ ਨੂੰ ਦੇਖੋ, ਇੱਕ ਬਲਾਤਕਾਰੀ ਨੂੰ ਸਜ਼ਾ ਹੋਈ ਹੈ ਔਰ ਮਾਨਯੋਗ ਕੋਰਟ ਨੇ ਸਜ਼ਾ ਦਿੱਤੀ ਹੈ, ਬਟ ਇਹਦੇ ਵਿੱਚ ਜਿਹੜਾ ਇਸ ਬਰਜਿੰਦਰ ਦੇ IT cell ਵੱਲੋਂ ਜਿਹੜਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜਾ ਹੈਗਾ ਮੀਡੀਆ ਟਰਾਇਲ ਜਿਹਨੂੰ ਕਹਿੰਦੇ ਆ, ਉਹ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਦੇ ਵਿੱਚ ਇਹ ਇਸ ਚੀਜ਼ ਨੂੰ ਕਮਿਊਨਲ ਜਿਹੜਾ ਐਂਗਲ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਘੱਟੋ ਘੱਟ ਨਹੀਂ ਤਾਂ ਪੰਦਰਾਂ ਸੌ ਤੋਂ ਵੱਧ ਚੈਨਲ ਇਹਨਾਂ ਦੇ ਐਕਟਿਵ ਹੋਏ ਨੇ YouTube ਦੇ ਉੱਤੇ, Facebook ਦੇ ਉੱਤੇ, ਜਿਹੜੇ ਇਸ ਚੀਜ਼ ਨੂੰ ਇਸ ਤਰੀਕੇ ਨਾਲ ਪ੍ਰਚਾਰ ਰਹੇ ਆ ਕਿ ਇਹ ਅਸਲ 'ਚ ਸਿੱਖਾਂ ਦੀ ਤੇ ਈਸਾਈਆਂ ਦੀ ਕੋਈ ਜੰਗ ਹੋ ਗਈ ਆ ਬਹੁਤ ਵੱਡੀ। ਇਹਨਾਂ ਦੇ ਵੀਡੀਓਜ਼ ਪੈ ਰਹੇ ਆ ਸਿੱਖਾਂ ਦੇ ਖਿਲਾਫ, ਇਹ ਕਾਲਸ ਦੇ ਰਹੇ ਨੇ। ਇਹਨਾਂ ਦਾ ਇੱਕ ਪਾਸਟਰ ਹੈਗਾ ਝੀਡੇ, ਉਹ ਲੋਕਾਂ ਨੂੰ ਇਕੱਠੇ ਕਰ ਰਿਹਾ ਹੈਗਾ। ਦੇਖੋ, ਇਹ ਜਿਹੜਾ ਮਾਨਯੋਗ ਹਾਈ ਕੋਰਟ, ਮਾਨਯੋਗ ਕੋਰਟ ਵੱਲੋਂ ਜਿਹੜਾ ਹੈਗਾ ਫੈਸਲਾ ਆਇਆ, ਅਗਰ ਉਹਨਾਂ ਨੂੰ ਇਸ ਮਾਨਯੋਗ ਕੋਰਟ ਦੇ ਫੈਸਲੇ ਤੋਂ ਕੋਈ ਵੀ ਦਿੱਕਤ ਹੈਗੀ ਆ, ਉਹਨਾਂ ਦਾ ਸੰਵਿਧਾਨਕ ਰਾਈਟ ਬਣਦਾ ਹੈਗਾ ਮਾਨਯੋਗ ਹਾਈ ਕੋਰਟ ਜਾਣਾ, ਉੱਥੇ ਆਪਣੀ ਜਿਹੜੀ ਹੈਗੀ ਅਪੀਲ ਕਰਨਾ। ਪਰ ਇਹ ਕੀ ਕਰ ਰਹੇ ਨੇ? ਇਹ ਸੋਸ਼ਲ ਮੀਡੀਆ ਤੇ ਟਰਾਇਲ ਚਲਾ ਕੇ ਲੋਕਾਂ ਦੇ ਹਜੂਮ ਇਕੱਠੇ ਕਰ ਰਹੇ ਨੇ, ਵੀਡੀਓਜ਼ ਪਾ ਕੇ ਲੋਕਾਂ ਦੇ ਨੰਬਰਸ ਗੈਦਰ ਕਰ ਰਹੇ ਨੇ। ਪੰਜ ਪੰਜ ਹਜ਼ਾਰ ਲੋਕਾਂ ਦੇ ਨੰਬਰ ਗੈਦਰਸ ਕਰਕੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਅਗਲੀ ਕਾਰਵਾਈ ਕਿੱਥੇ ਕੀਤੀ ਜਾਏਗੀ ਤੇ ਕਿੱਥੇ ਮਹਾਂ ਪੰਚਾਇਤ ਰੱਖੀ ਜਾਏਗੀ, ਕਿੱਥੇ ਮਹਾਂ ਰੈਲੀ ਰੱਖੀ ਜਾਏਗੀ, ਉਹ ਤੁਹਾਨੂੰ ਦੱਸਿਆ ਜਾਏਗਾ। ਦੂਜੇ ਪਾਸੇ ਇਸ ਪਰਿਵਾਰ ਨੂੰ ਟਾਰਗੇਟ ਕਰਕੇ ਉਹ ਸਾਰਾ ਹਜੂਮ ਇਕੱਠਾ ਕਰਕੇ ਇਹਨਾਂ ਵੱਲ ਨੂੰ ਉਸ ਨੂੰ ਮੋਲਡ ਕੀਤਾ ਜਾ ਰਿਹਾ। ਸਿੱਖ ਔਰ ਈਸਾਈ ਜਿਹੜਾ ਕਿ ਐਕਚੁਅਲੀ ਐਂਗਲ ਹੈ ਹੀ ਨਹੀਂ ਆ, ਇੱਕ ਬਲਾਤਕਾਰੀ ਨੂੰ ਸਜ਼ਾ ਹੋਈ ਹੈ, ਮਾਨਯੋਗ ਕੋਰਟ ਨੇ ਉਹਨੂੰ ਸਜ਼ਾ ਦਿੱਤੀ ਆ, ਬਟ ਇਸ ਚੀਜ਼ ਦਾ ਐਂਗਲ ਇਸ ਤਰੀਕੇ ਨਾਲ ਬਣਾਇਆ ਜਾ ਰਿਹਾ ਕਿ ਸਿੱਖਾਂ ਦਾ ਇਹਦੇ ਵਿੱਚ ਬਹੁਤ ਵੱਡਾ ਹੱਥ ਹੈਗਾ। ਜਦ ਕਿ ਮੇਰਾ ਸਿਰਫ ਮੈਂ ਰੌਕੀ ਦੇ ਨਾਲ ਇੱਕ ਮੋਰਲ ਸਪੋਰਟ ਦੇ ਲਈ ਖੜਿਆ ਹੋਇਆ ਸੀਗਾ, ਜਦੋਂ ਇਹਨਾਂ ਦੇ ਨਾਲ ਕੋਈ ਮੋਰਲ ਸਪੋਰਟ ਦੇ ਲਈ ਲਈ ਨਹੀਂ ਖੜਿਆ ਸੀ। ਅਸਲ ਲੜਾਈ ਤਾਂ ਰੌਕੀ ਨੇ ਲੜੀ ਆ, ਪਿਛਲੇ ਅੱਠ ਸਾਲ ਤੋਂ ਲੜੀ ਆ, ਔਰ ਰੌਕੀ ਨੇ ਇਹ ਲੜਾਈ ਜਿੱਤੀ ਹੈਗੀ ਆ। ਅਸੀਂ ਸਿਰਫ ਮੋਰਲ ਸਪੋਰਟ ਵਾਸਤੇ ਆਏ ਆ। ਸਾਡੀਆਂ ਪੱਗਾਂ ਬੰਨੀਆਂ ਹੋਣ ਕਰਕੇ ਇਹ ਜਿਹੜਾ ਹੈਗਾ ਇਹਨਾਂ ਦਾ ਥਾਪਰ ਥਾਪਰ ਇਸ ਚੀਜ਼ ਨੂੰ, ਸੁਰਜੀਤ ਥਾਪਰ ਥਾਪਰ ਇਸ ਚੀਜ਼ ਨੂੰ ਇੱਕ ਕਮਿਊਨਲ ਐਂਗਲ ਦੇਣ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਬਹੁਤ ਖਤਰਨਾਕ ਆ।
ਸੁਰਜੀਤ ਥਾਪਰ,
ਵੱਡੇ ਅਫਸਰ ਸਾਹਿਬਾਨ ਦੇ ਜਿਹੜੇ ਨੌਲੇਜ ਦੇ ਵਿੱਚ ਇਹ ਚੀਜ਼ ਲਿਆਣੀ ਬਹੁਤ ਜ਼ਰੂਰੀ ਆ। ਅਸੀਂ ਵੀਡੀਓਜ਼ ਵੀ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਬਹੁਤ ਸਾਰੇ ਵੀਡੀਓਜ਼ ਇੱਦਾਂ ਦੇ ਨੇ ਜਿਹਦੇ ਵਿੱਚ ਡਾਇਰੈਕਟਲੀ ਥ੍ਰੈਟ ਕੀਤਾ ਗਿਆ ਕਿ ਇਹ ਫਿਰ ਦੰਗੇ ਹੋ ਸਕਦੇ ਨੇ, ਇਹ ਧਾਰਮਿਕ ਦੰਗੇ ਹੋ ਸਕਦੇ ਨੇ। ਖਾਸ ਤੌਰ ਤੇ ਇੱਕ ਖਾਸ ਕਮਿਊਨਿਟੀ ਨੂੰ, ਮੇਰੀ ਕਮਿਊਨਿਟੀ ਨੂੰ ਟਾਰਗੇਟ ਕਰਕੇ ਕਿਹਾ ਜਾ ਰਿਹਾ ਕਿ ਫਿਰ ਇਹ ਤੁਹਾਡੇ ਨਾਲ ਦੰਗੇ ਹੋ ਸਕਦੇ ਨੇ। ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਨੇ, ਇਹ ਇਹਨਾਂ ਦੇ ਲਈ ਵੀ ਬਹੁਤ ਖਤਰਨਾਕ ਹੈਗੀਆਂ ਔਰ ਸਟੇਟ ਦੀ ਸ਼ਾਂਤੀ ਲਈ ਵੀ ਬਹੁਤ ਖਤਰਨਾਕ ਆ। ਇਸ ਲਈ ਹੱਥ ਜੋੜ ਕੇ ਬੇਨਤੀ ਹੈਗੀ ਅਫਸਰ ਸਾਹਿਬਾਨ ਨੂੰ, ਇਹਨਾਂ ਦੀ ਇਨਵੈਸਟੀਗੇਸ਼ਨ ਜਲਦ ਤੋਂ ਜਲਦ ਕਰਕੇ ਇਹਨਾਂ ਦੇ ਅਨਆਥੋਰਾਈਜ਼ਡ ਜਿਹੜੇ YouTube channel ਨੇ, ਜਿੱਥੋਂ ਇਹ ਲੋਕਾਂ ਦੇ ਵਿੱਚ ਇੱਕ ਕਮਿਊਨਲ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਚੈਨਲਸ ਨੂੰ ਬੰਦ ਕਰਕੇ ਇਹਨਾਂ ਦੀ ਇਹ ਕਾਰਸਥਾਨੀ ਦੇ ਉੱਤੇ ਰੋਕ ਲਗਾਈ ਜਾਵੇ ਤੇ ਇਹਨਾਂ ਦੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹਨਾਂ ਦੇ ਵਿੱਚ ਇੱਕ ਝੀਡੇ ਕਰਕੇ ਪਾਸਟਰ ਹੈਗਾ, ਇੱਕ ਰਾਣਾ ਕਰਕੇ ਪਾਸਟਰ ਹੈਗਾ, ਤਿੰਨ ਚਾਰ ਪਾਸਟਰ ਨੇ ਜਿਹੜੇ ਮੇਨ ਇਸ ਚੀਜ਼ ਨੂੰ ਲੀਡ ਕਰ ਰਹੇ ਨੇ ਤੇ ਲੋਕਾਂ ਦੇ ਅਹਿਮਦ ਮਸੀਹ, ਤਿੰਨ ਚਾਰ ਪਾਸਟਰ ਨੇ, ਉਹਨਾਂ ਦੇ ਨਾਮ ਅਸੀਂ ਦੇ ਚੁੱਕੇ ਹੈਗੇ ਆ।
ਅਹਿਮਦ ਮਸੀਹ ਹੈ,
ਇੱਕ ਪੂਰਾ ਇੱਕ ਨਾ ਕਮਿਊਨਿਟੀ ਨੂੰ ਮਿਸਲੀਡ ਕਰਕੇ ਇੱਕ ਹਜੂਮ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਹਾਮਿਦ ਮਸੀਹ।
ਇਹ ਸਭ ਤੋਂ ਖਤਰਨਾਕ ਚੀਜ਼ ਆ। ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਇਹ ਲੋਕ ਕਰ ਰਹੇ ਨੇ ਜੀ।
ਡਾਕਟਰ ਸਾਹਿਬ, ਮੰਨਦੇ ਹੋ ਫਿਰ ਕਿਤੇ ਨਾ ਕਿਤੇ ਇਸ ਮਾਮਲੇ ਵਿੱਚ ਜੋ ਐਂਗਲ ਹੈ, ਉਹ ਸਿੱਧੇ ਤੌਰ ਤੇ ਸਿਆਸਤ ਜਾਂ ਕਹੀਏ ਸਿਆਸਤ ਨਾਲ ਜੁੜਿਆ ਹੋਇਆ ਮੰਨਦੇ ਹੋ ਫਿਰ?
ਦੇਖੋ, ਸਿਆਸਤ ਨਾਲ ਹੁਣ ਇਹਨਾਂ ਦੀ ਪ੍ਰੋਬਲਮ ਇਹਨਾਂ ਦੀ ਇਹ ਫਸ ਗਈ ਹੈਗੀ ਆ ਕਿ ਇਹਨਾਂ ਨੂੰ ਸਜ਼ਾ ਹੋ ਚੁੱਕੀ ਆ, ਠੀਕ ਹੈ, ਇਹਨਾਂ ਦੀ ਜਿਹੜੀ ਸੰਗਤ ਹੈਗੀ ਆ, ਸੰਗਤ ਦੇ ਸਾਹਮਣੇ ਨੰਗੇ ਹੋ ਚੁੱਕੇ ਆ। ਉਸ ਚੱਕਰ ਦੇ ਵਿੱਚ ਹੁਣ ਇਹ ਇਹਨੂੰ ਕਮਿਊਨਲ ਐਂਗਲ ਦੇ ਕੇ ਤੇ ਇਹ ਜਿਹੜਾ ਹੈਗਾ ਜਿਹੜਾ ਲੋਕਾਂ ਦਾ ਹਜੂਮ ਵਾਪਸ ਜੋੜਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਸ ਹਜੂਮ ਨੂੰ ਇਹਨਾਂ ਨੇ ਵਰਤਣਾ ਕਿੱਥੇ ਆ? ਕੋਈ ਰੈਲੀਆਂ ਕੱਢਣ ਵਾਸਤੇ, ਸਾਡੇ ਖਿਲਾਫ ਕੋਈ ਇਹਨਾਂ ਨੇ ਕੋਈ ਕਮਿਊਨਲ ਇੱਦਾਂ ਦਾ ਰਾਈਟ ਕ੍ਰੀਏਟ ਕਰਨਾ, ਕਿਸ ਲਈ ਇਹ ਹਜੂਮ ਕਿਸ ਲਈ ਇਕੱਠਾ ਕਰ ਰਹੇ ਨੇ? ਜੇ ਇਹਨਾਂ ਨੂੰ ਕੋਈ ਵੀ ਤਕਲੀਫ ਹੈ, ਮਾਨਯੋਗ ਕੋਰਟ ਆਣ, ਹਾਈ ਕੋਰਟ ਦੇ ਵਿੱਚ ਜਾਣ, ਅਸੀਂ ਉੱਥੇ ਆ ਕੇ ਲੜਾਂਗੇ। ਅਸੀਂ ਤਾਂ ਕਿਹਾ ਕਿ ਅਸੀਂ ਸੁਪਰੀਮ ਕੋਰਟ ਤੱਕ ਵੀ ਜਾਵਾਂਗੇ, ਪਰ ਇਹ ਉੱਥੇ ਆਣ ਨਾ ਜਿੱਥੇ ਜੁਡੀਸ਼ੀਅਲੀ ਦੇ, ਇਹ ਤਾਂ ਜੁਡੀਸ਼ ਇਹ ਤਾਂ ਮਾਨਯੋਗ ਜੱਜ ਸਾਹਿਬ ਦੇ ਉੱਤੇ, ਮਾਨਯੋਗ ਅਦਾਲਤ ਦੇ ਉੱਤੇ ਵੀ ਇਹਨਾਂ ਨੇ ਸਵਾਲ ਚੱਕਤਾ ਕਿ ਕੇਸ ਝੂਠੇ ਨੇ, ਟਰਾਇਲਸ ਨਹੀਂ ਹੋਏ। ਇੱਥੇ ਤੱਕ ਕਿ ਇਹਨਾਂ ਨੇ ਇਹ ਵੀ ਕਹਿਤਾ, ਕਹਿੰਦੇ ਜੀ ਜਿਹੜੇ ਵਿਕਟਮ ਦੀਆਂ ਜਿਹੜੀਆਂ ਜਿਹੜੀਆਂ ਜਾਂਚ ਰਿਪੋਰਟ ਨੇ, ਮੈਡੀਕਲ ਰਿਪੋਰਟ ਨੇ ਜਾਂ ਕੋਈ ਵੀਡੀਓ ਨਹੀਂ ਆਇਆ, ਇਹ ਹੁਣ ਸੋਸ਼ਲ ਮੀਡੀਆ ਤੇ ਆ ਕੇ ਦੇਣਾ। ਜੱਜ ਸਾਹਿਬ ਕੋਲ ਪਹੁੰਚਿਆ, ਅਦਾਲਤਾਂ ਸਭ ਤੋਂ ਉੱਚੀਆਂ ਨੇ, ਜੱਜ ਸਾਹਿਬ ਕੋਲ ਸਬੂਤ ਪਹੁੰਚੇ ਨੇ, ਜੱਜ ਸਾਹਿਬ ਨੇ ਉਹਨਾਂ ਨੂੰ ਵੈਰੀਫਾਈ ਕੀਤਾ ਹੈਗਾ ਤਾਂ ਹੀ ਸਜ਼ਾ ਹੋਈ ਹੈ ਨਾ। ਜੱਜ ਸਾਹਿਬ ਕੋਈ ਇਹ ਤਾਂ ਹੈ ਨਹੀਂ ਕਿ ਜੱਜ ਸਾਹਿਬ ਕੋਈ ਸਾਡੇ ਵਰਗੇ ਆਮ ਬੰਦੇ ਨੇ, ਉਹਨਾਂ ਨੇ ਇੱਕ ਇਨਫਲੂਐਂਸ ਦੇ ਚੱਕ ਕੇ ਜਿਹੜਾ ਹੈਗਾ ਉਹ ਜੱਜਮੈਂਟ ਪਾਸ ਕਰ ਦਿੱਤੀ ਹੈਗੀ ਆ। ਇਹਨਾਂ ਨੂੰ ਜੇ ਇਹਨਾਂ ਨੇ ਆਣਾ ਹੈਗਾ, ਇਸ ਚੀਜ਼ ਦੇ ਉੱਤੇ ਸਵਾਲ ਚੱਕਣਾ, ਇਹ ਕੋਰਟ ਦੇ ਵਿੱਚ ਆਣ, ਅਸੀਂ ਕੋਰਟ ਦੇ ਵਿੱਚ ਇਸ ਚੀਜ਼ ਦਾ ਜਵਾਬ ਦੇਵਾਂਗੇ ਤੇ ਕੋਰਟ ਹਾਈ ਕੋਰਟ 'ਚ ਵੀ ਲੜਾਂਗੇ।
ਸਰ, ਜਿਹੜਾ ਰੇਪ ਕੇਸ ਦੇ ਵਿੱਚ ਜਿਹੜੇ ਬੰਦੇ ਬਰੀ ਹੋਏ ਨੇ, ਉਹਨਾਂ ਦਾ ਨਾਮ ਵੀ ਇਸ ਐਫ ਆਈ ਆਰ ਦੇ ਦੁਆਰਾ ਪਾਇਆ ਗਿਆ?
ਨਹੀਂ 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 ਨਹੀਂ,
ਜੀ ਉਹ ਤਾਂ ਜੀ ਉਹ ਤਾਂ ਇਦਾਂ ਹੈਗਾ ਨਾ ਕਿ ਉਹ ਤਾਂ ਬਰੀ ਹੋ ਗਏ ਨੇ, ਅਸੀਂ ਹੋ ਸਕਦਾ ਉਹਨਾਂ ਵਾਸਤੇ ਵੀ ਅਸੀਂ ਹਾਈ ਕੋਰਟ ਜਾਈਏ, ਬਟ ਇਹਦੇ ਵਿੱਚ ਜਿਹੜੇ ਨਾਮ ਨੇ ਇਹ ਉਹ ਨਾਮ ਨੇ ਜਿੱਦਾਂ ਥਾਪਰ ਹੋ ਗਿਆ ਜਾਂ ਬਾਕੀ ਹੋ ਗਏ।
ਇਹ ਸਰ ਇਹ ਜਿੰਨੇ ਵੀ ਨਾਮ ਹੈ ਵਿਦ ਐਵੀਡੈਂਸ ਹੈ, ਵਿਦਆਊਟ ਐਵੀਡੈਂਸ ਅਸੀਂ ਕੋਈ ਨਾਮ ਨਹੀਂ ਪਾਇਆ।
ਜੀ।
ਸਾਡੇ ਕੋਲ ਐਵੀਡੈਂਸ ਹੈ ਕਿਉਂਕਿ ਬਹੁਤ ਜ਼ਿਆਦਾ ਹਾਈਲਾਈਟ ਕੇਸ ਹੈ। ਅਸੀਂ ਕੋਈ ਵੀ ਕੇਸ ਖਰਾਬ ਨਹੀਂ ਕਰਨਾ ਚਾਹੁੰਦੇ, ਨਾ ਅਸੀਂ ਕਿਸੇ ਨੂੰ ਗਲਤ ਫਸਾਉਣਾ ਚਾਹੁੰਦੇ ਹਾਂ।
ਤੁਹਾਡੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਕਿ ਯੂਪੀ, ਬਿਹਾਰ ਜਾਂ ਅਲੱਗ-ਅਲੱਗ ਸਟੇਟ ਸਟੇਟਾਂ ਤੋਂ ਜਿਹੜੀ ਕਿ ਵੀਡੀਓਜ਼ ਅਪਲੋਡ ਹੋ ਰਹੀਆਂ, ਤੇ ਆਪਾਂ ਇਹ ਛੇ ਬੰਦੇ ਅਲੱਗ-ਅਲੱਗ ਸਟੇਟਸ ਤੋਂ ਨੇ ਕਿ ਇਕੱਲੇ ਇੱਥੋਂ ਨੇ?
ਹਾਂਜੀ, ਅਲੱਗ-ਅਲੱਗ ਸਟੇਟ ਤੋਂ ਹੈ ਜੀ, ਰਾਜਸਥਾਨ ਤੋਂ। ਦੇਖੋ ਮੈਂ ਤੁਹਾਨੂੰ ਦੱਸਦਾ, ਜਿਹੜਾ ਜਿਹੜਾ ਤਾਂ ਜਿਹੜਾ ਤਾਂ ਇਹਦੇ 'ਚ ਪਾਸਟਰ ਹਰਦੀਪ ਹੈ ਤੇ ਪਾਸਟਰ ਹਰਮੇਸ਼ ਹੈ, ਇਹ ਤਾਂ ਸਾਡੇ ਥੱਲੇ ਗਰਾਊਂਡ ਫਲੋਰ ਤੇ ਰਹਿੰਦੇ ਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਅਵਿਨਾਸ਼ ਹੈ ਇਹ ਅੰਮ੍ਰਿਤਸਰ ਦਾ ਹੈ ਜੀ। ਜਿਹੜਾ ਅਹਿਮਦ ਮਸੀਹ ਹੈ ਇਹ ਗੁਰਦਾਸਪੁਰ ਦਾ ਹੈ ਜੀ, ਜਲੰਧਰ ਦਾ ਸੌਰੀ। ਜਿਹੜਾ ਸੁਰਜੀਤ ਥਾਪਰ ਹੈ ਇਹ ਵੀ ਜਲੰਧਰ ਦਾ ਹੈ ਜੀ। ਜਿਹੜਾ ਨਿਤੀਸ਼ ਕੁਮਾਰ ਹੈ ਇਹ ਬਿਹਾਰ ਦਾ ਹੈ ਜੀ। ਜਿਹੜਾ ਆਪਣਾ ਰਾਜਾ ਰਾਜਾ ਕੁਮਾਰ, ਆਸ਼ੀਸ਼ ਰਾਜਾ ਕੁਮਾਰ ਹੈ ਜੀ, ਇਹ ਰਾਜਸਥਾਨ ਦਾ ਹੈ ਜੀ। ਮਤਲਬ ਹਲੇ ਤਾਂ ਸਿਰਫ ਔਰ ਸਿਰਫ ਤਿੰਨ YouTube ਚੈਨਲਾਂ ਦੇ ਲਿੰਕ ਦਿੱਤੇ ਹੋਏ ਆ ਅਸੀਂ, ਦੋ ਤਿੰਨ ਦੇ।
ਐਸਐਸਪੀ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਕਿ ਪੁਲਿਸ ਨੇ ਉਹਨਾਂ ਦੀ ਗ੍ਰਿਫਤਾਰੀ ਵਾਸਤੇ?
ਇਹ ਆਸ਼ਵਾਸਨ ਹੈ ਸਰ, ਇਹ ਆਸ਼ਵਾਸਨ ਹੈ।
ਆਸ਼ਵਾਸਨ ਨਹੀਂ ਤਾਂ ਐਫ ਆਈ ਆਰ ਹੈ, ਤੇ ਅੱਗੇ ਤੁਹਾਨੂੰ ਕੀ ਕਿਹਾ ਗਿਆ ਕਿ ਕਦੋਂ ਮਤਲਬ ਇਹਨਾਂ ਦੀ ਅਰੈਸਟ ਹੋਏਗੀ ਜਾਂ ਇਹ ਤਾਂ ਇਨਕੁਆਇਰੀ ਬਾਰੇ ਲਿਖਿਆ ਨਾ।
ਹਾਂਜੀ, ਇਹਦੇ ਇਹਦੇ 'ਚ ਲਿਖਿਆ ਹੋਇਆ ਜੀ ਬਕਾਇਦਾ। ਨਹੀਂ, ਇਹਦੇ 'ਚ ਉਹਨਾਂ ਨੇ ਲਿਖਿਆ ਹੈ, ਆਸ਼ਵਾਸਨ ਹੀ ਲਿਖਿਆ ਹੋਇਆ। ਇਹਦੇ 'ਚ ਇਹ ਲਿਖਿਆ ਹੋਇਆ ਕਿ YouTube ਨੂੰ ਭੇਜ ਦਿੱਤਾ ਗਿਆ ਹੈ, ਜਦੋਂ ਵੀ YouTube ਦਾ ਆਉਂਦਾ ਤਾਂ ਇਮੀਡੀਏਟਲੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾਏਗੀ।
ਵੈਸੇ ਮੋਸਟਲੀ ਕਿਹੜੇ ਕਿਹੜੇ ਚੈਨਲਸ, ਕੁਝ ਨਾਮ ਦੱਸ ਸਕਦੇ ਹੋ ਉਹਦੇ ਵਿੱਚ?
ਹਾਂਜੀ, ਇੱਕ ਦੇਖੋ ਇਹਨਾਂ ਨੇ ਆਪਣੇ ਪਰਮਾਤਮਾ ਦੇ ਨਾਂ ਤੋਂ ਹੀ ਰੱਖੇ ਹੋਏ ਆ। ਇੱਕ ਜੀਸਸ ਬੁਲਾਤਾ ਹੈ ਚੈਨਲ ਹੈ, ਠੀਕ ਹੈ ਜੀ। ਇੱਕ ਰਾਸ਼ਟਰੀ ਮਾਨਵ ਮਸੀਹ ਕੁਛ ਐ ਇੱਦਾਂ ਕਰਕੇ ਚੈਨਲ ਹੈ, ਰਾਸ਼ਟਰੀ ਜੈ ਯਸ਼ੂ ਮਾਨਵ ਸੇਵਾ, ਇੱਕ ਇਹ ਚੈਨਲ ਹੈ ਜੀ, ਤੇ ਦੋ ਤਿੰਨ ਹੋਰ ਚੈਨਲ ਹੈ ਜਿਹੜੇ ਮੀਡੀਆ ਵਾਲੇ ਚੈਨਲ ਹੈ।
ਇੱਕ ਜਿਸ ਦਿਨ ਤੁਹਾਡਾ ਜਿਸ ਦਿਨ ਡਿਸੀਜਨ ਆਇਆ ਸੀ, ਉਸ ਦਿਨ ਕੁਝ ਚੈਨਲਾਂ ਵੱਲੋਂ ਵੀ ਜਿਹੜੇ ਉੱਥੇ ਵਨ ਟੂ ਵਨ ਵੀ ਕੀਤੇ ਗਏ ਸੀ ਤੇ ਉਹ ਵੀ ਕੀਤਾ ਗਿਆ, ਆਇਡੈਂਟੀਟੀ ਡਿਸਕਲੋਜ਼ ਹੋਈ ਸੀ ਉੱਥੇ ਵੀ, ਉਹਨਾਂ ਦੇ ਖਿਲਾਫ ਵੀ।
ਨਹੀਂ ਵਨ ਨਹੀਂ ਵਨ ਟੂ ਵਨ, ਹਾਂਜੀ ਹਾਂਜੀ, ਜਿਨ੍ਹਾਂ ਦੇ ਜਿਨ੍ਹਾਂ ਨੇ ਕੀਤਾ ਸੀਗਾ ਜੀ, ਸਾਡੇ 'ਚ ਨਹੀਂ। ਵਨ ਟੂ ਵਨ ਜਿਹੜਾ ਇਹਨਾਂ ਦਾ ਹੋਇਆ ਵਾ, ਉਹਦੇ 'ਚ ਆਇਡੈਂਟੀਟੀ ਡਿਸਕਲੋਜ਼ ਹੋਈ ਹੋਈ ਹੈ, ਉਹ ਉਹ ਵੀ ਉਹਨਾਂ ਤੇ ਵੀ ਹੋਇਆ ਹੋਇਆ ਜੀ, ਪਰ ਉਹ ਮੀਡੀਆ ਵਾਲੇ ਨਹੀਂ ਹੈ। ਉਹਨਾਂ ਨੇ ਮਤਲਬ ਆਪਣਾ ਉਹ ਕੱਟ ਕੇ ਨਾ ਇੱਕ ਵੀਡੀਓ ਪਾਈ ਹੋਈ ਹੈ ਉਸ ਤਰੀਕੇ ਨਾਲ, ਮੀਡੀਆ ਦੇ ਨਹੀਂ ਹੈ, ਉਹਨਾਂ ਦਾ ਉਹਨਾਂ ਦੇ ਹੀ ਚੈਨਲ ਹੈ ਉਹ।
ਮਨੀ ਜੀ, ਇੱਥੇ ਇੱਕ ਚੀਜ਼ ਮੈਂ ਕਲੀਅਰ ਕਰਦਾ, ਹਾਲੇ ਤਾਂ ਸੱਤ ਅੱਠ ਜਣਿਆਂ ਦੇ ਨਾਮ ਆਏ ਨੇ, ਇਹਦੇ ਵਿੱਚ ਚਾਲੀ ਤੋਂ ਪੰਜਾਹ ਚੈਨਲਸ ਨੇ, ਪਤਾ ਨਹੀਂ ਕਿੰਨੇ ਕੁ ਨਾਮ ਆਣੇ ਨੇ। ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਇਹ ਜਿਹੜੇ ਮੀਡੀਆ ਟ੍ਰਾਇਲਸ ਚਲਾ ਰਹੇ ਹੋਗੇ ਹੋ, ਇਹ ਤੁਹਾਡੇ ਲਈ ਸੋਸ਼ਲ ਮੀਡੀਆ ਟ੍ਰਾਇਲਸ ਜਿਹੜੇ ਹੈਗੇ, ਇਹ ਖਤਰਨਾਕ ਹੋਣਗੇ।
ਸੋਸ਼ਲ ਮੀਡੀਆ ਟ੍ਰਾਇਲ
ਤੁਹਾਨੂੰ ਕੋਈ ਵੀ ਦਿੱਕਤ ਹੈਗੀ, ਤੁਸੀਂ ਕੋਰਟ ਆਓ, ਹਨਾ? ਇਹਨਾਂ ਨੂੰ ਇਹੀ ਮੈਸੇਜ ਹੈਗਾ। ਬਾਕੀ ਜਿਹੜਾ ਇਹ ਕਮਿਊਨਲ ਐਂਗਲ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਲੋਕਾਂ ਨੂੰ ਇਹ ਸਮਝਣ ਦੀ ਲੋੜ ਹੈਗੀ ਆ। ਦੇਖੋ, ਇਹ ਆਪਣੇ ਧਾਰਮਿਕ ਚੈਨਲਾਂ ਤੋਂ ਇਹ ਚੀਜ਼ਾਂ ਕਰ ਰਹੇ ਨੇ, ਅਸੀਂ ਨਹੀਂ ਕਰ ਰਹੇ। ਅਸੀਂ ਤਾਂ ਫਿਰ ਕਹਿ ਰਹੇ ਹਾਂ ਕਿ ਇਹ ਕਲੰਕ ਜਿਹੜਾ ਹੈਗਾ ਆ, ਇਹ ਪਾਸਟਰ ਬਜਿੰਦਰ ਨੂੰ ਲੱਗਿਆ, ਇਹ ਈਸਾਈਅਤ ਨੂੰ ਨਹੀਂ ਹੈਗਾ। ਪਰ ਇਹ ਇਹਨਾਂ ਦੀ ਡਿਊਟੀ ਬਣਦੀ ਸੀ, ਸਾਡੀ ਡਿਊਟੀ ਨਹੀਂ ਸੀ, ਇਹ
ਇਹ
ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗ ਰਿਹਾ
ਇਹਨਾਂ ਦੀ ਡਿਊਟੀ ਸੀ ਇਹਨਾਂ ਦਾ ਗੰਦ ਸਾਫ਼ ਕਰਨਾ।
ਇਹ ਥ
ਕਿ ਉਹਨਾਂ ਵੱਲੋਂ ਸਾਰਾ ਜਿਹੜਾ ਅਹ, ਪਰਿਵਰਤਨ ਉਧਰ ਨੂੰ ਡਿਵਰਟ ਕੀਤਾ ਜਾ ਰਿਹਾ ਕਮਿਊਨਲ ਐਂਗਲ
ਹਾਂਜੀ,
ਜੀ ਜੀ ਜੀ
ਦੇ
ਥੰਮ ਰਿੰਗ ਜਿਹੜੇ ਥੰਮ ਥੰਮ ਲਾਏ ਜਾ ਰਹੇ ਆ ਉਹਨਾਂ ਤੇ YouTube ਤੇ, ਉਹਦੇ 'ਚ ਜਿਹੜੀ ਵਿਕਟਮ ਹੈ ਉਹਦੇ ਫਾਂਸੀ ਲਾ ਕੇ ਤੇ ਉਹਨੂੰ ਦਿਖਾਇਆ ਗਿਆ ਵੀ ਉਹ ਜੇਲ੍ਹ ਤੋਂ ਰਿਹਾ ਹੋ ਗਿਆ, ਕੱਲ੍ਹ ਨੂੰ ਰਿਹਾ ਹੋਣ ਜਾ ਰਿਹਾ। ਪਬਲਿਕ ਉੱਥੇ ਕੋਰਟ 'ਚ ਪਹੁੰਚ ਗਈ, ਸਾਨੂੰ ਪਤਾ ਲੱਗਿਆ। ਅਸੀਂ ਜਦੋਂ ਗਏ ਉੱਥੇ ਸੱਤ ਅੱਠ ਬੰਦੇ ਉੱਥੇ ਪਹੁੰਚੇ ਵੀ, ਕਹਿੰਦੇ ਅੱਜ ਰਿਹਾ ਹੋ ਰਿਹਾ ਜੀ ਸਾਡੇ ਪਾਪਾ ਜੀ, ਆਹ ਦੇਖੋ ਵੀਡੀਓ ਦਿਖਾ ਰਹੇ ਆ ਕੁੜੀ।
ਭੋਲੇ ਲੋਕਾਂ ਨੂੰ ਮਿਸਲੀਡ ਕਰ ਰਹੇ ਨੇ।
ਕਿਤੇ ਨਾ ਕਿਤੇ ਬਲੰਡਰ ਬਲੰਡਰ ਚਲਾਇਆ ਗਿਆ।
ਆ ਮਤਲਬ ਕਹਿਣ ਦਾ ਮਤਲਬ ਵੀ ਪਬਲਿਕ, ਭੋਲੀ ਭਾਲੀ ਜਨਤਾ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਠੀਕ ਹੈ ਜੀ, ਮੈਂ ਬੈਠੇ ਤੋਂ ਗੱਲਬਾਤ ਕਰ।